ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ।
ਗੱਲ ਉਸ ਵਕਤ ਦੀ ਹੈ ਜਦੋਂ ਇੱਕ ਦੇਸ਼ ਤੇ ਇੱਕ ਰਾਜਾ ਦਾ ਰਾਜ ਸੀਗਾ। ਉਹ ਰਾਜਾ ਬੜਾ ਹੀ ਸਮਝਦਾਰ ਤੇ ਅਕਲਮੰਦ ਸੀ। ਰਾਜਾ ਹਲੇ ਤੱਕ ਕੁਆਰਾ ਹੀ ਸੀਗਾ, ਕਿਉਂਕਿ ਹਲੇ ਤੱਕ ਉਹਨੂੰ ਆਪਣੀ ਪਸੰਦ ਦੀ ਰਾਣੀ ਨਹੀਂ ਮਿਲੀ ਸੀ। ਉਹ ਚਾਹੁੰਦਾ ਸੀਗਾ ਕਿ ਉਹਦੀ ਰਾਣੀ ਇੰਨੀ ਖੂਬਸੂਰਤ ਹੋਵੇ ਕਿ ਚਾਂਦ ਵੀ ਉਹਨੂੰ ਦੇਖੇ ਤੇ ਸ਼ਰਮਾ ਜਾਏ, ਤੇ ਅਕਲਮੰਦ ਉਹ ਇੰਨੀ ਹੋਵੇ ਕਿ ਵੱਡੇ ਵੱਡੇ ਵਿਦਵਾਨ ਉਹਦੇ ਸਾਹਮਣੇ ਪਾਣੀ ਭਰਨ। ਰਾਜਾ ਦੇ ਵਜ਼ੀਰ ਨੇ ਆਪਣੇ ਕੁਝ ਖਾਸ ਆਦਮੀਆਂ ਨੂੰ ਦੌੜਾਇਆ ਕਿ ਐਵੇਂ ਦੀ ਕੁੜੀ ਜਿੱਥੇ ਵੀ ਮਿਲੇ, ਉਹ ਫੌਰਨ ਖਬਰ ਲੈ ਕੇ ਆਣ। ਮਗਰ ਕਈ ਸਾਲਾਂ ਦੀ ਤਲਾਸ਼ ਤੋਂ ਬਾਅਦ ਵੀ ਉਹਨਾਂ ਨੂੰ ਐਸੀ ਕੁੜੀ ਨਹੀਂ ਮਿਲੀ, ਕਿਉਂਕਿ ਜੋ ਲੜਕੀਆਂ ਅਕਲਮੰਦ ਤੇ ਸਮਝਦਾਰ ਸੀ, ਉਹ ਖੂਬਸੂਰਤ ਨਹੀਂ ਸੀ, ਤੇ ਜੋ ਖੂਬਸੂਰਤ ਸੀਗੀਆਂ, ਉਹਨਾਂ ਵਿੱਚ ਅਕਲ ਦੀ ਕਮੀ ਸੀ। ਰਾਜਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹੁਣ ਕੀ ਕਰੇ। ਉਹਨੂੰ ਦਿਨ ਰਾਤ ਸਿਰਫ ਇਸੀ ਗੱਲ ਦੀ ਫਿਕਰ ਰਹਿੰਦੀ ਕਿ ਉਹਦੇ ਬਾਅਦ ਉਹਦੀ ਰਾਜਗੱਦੀ ਦਾ ਵਾਰਿਸ ਕੌਣ ਹੋਵੇਗਾ। ਆਖਿਰਕਾਰ ਉਹਦੇ ਇੱਕ ਵਜ਼ੀਰ ਨੇ ਉਹਨੂੰ ਸਲਾਹ ਦਿੱਤੀ, "ਹਜ਼ੂਰ, ਤੁਸੀਂ ਇੱਕ ਗਰੀਬ ਆਦਮੀ ਦਾ ਭੇਸ ਬਣਾ ਕੇ ਨਗਰ ਨਗਰ ਘੁੰਮੋ, ਤਾਂ ਹੋ ਸਕਦਾ ਵੇ ਕਿ ਤੁਹਾਨੂੰ ਕੋਈ ਕੁੜੀ ਪਸੰਦ ਆ ਜੇ।" ਰਾਜਾ ਨੂੰ ਆਪਣੇ ਵਜ਼ੀਰ ਦੀ ਇਹ ਸਲਾਹ ਬੜੀ ਪਸੰਦ ਆਈ। ਉਹਨੇ ਇੱਕ ਗਰੀਬ ਬੰਦੇ ਦਾ ਭੇਸ ਬਣਾਇਆ ਤੇ ਆਪਣੇ ਮਹਿਲ ਤੋਂ ਨਿਕਲ ਗਿਆ। ਉਹ ਆਪਣੇ ਸ਼ਹਿਰ ਤੋਂ ਬਾਹਰ ਹੀ ਨਿਕਲਿਆ ਸੀ ਕਿ ਉਹਨੂੰ ਇੱਕ ਕਿਸਾਨ ਮਿਲ ਗਿਆ ਜੋ ਆਪਣੇ ਪਿੰਡ ਜਾ ਰਿਹਾ ਸੀਗਾ। ਰਾਜਾ ਨੇ ਉਸ ਕਿਸਾਨ ਨੂੰ ਸਲਾਮ ਕੀਤਾ ਤੇ ਬੋਲਿਆ, "ਭਰਾਵਾ, ਅਗਰ ਤੂੰ ਮੇਰੇ ਨਾਲ ਚੱਲਣਾ ਪਸੰਦ ਕਰੇਗਾ ਤਾਂ ਮੈਂ ਵੀ ਤੈਨੂੰ ਸਵਾਰੀ ਤੇ ਬਿਠਾ ਲਾਂਗਾ।" ਕਿਸਾਨ ਨੇ ਸਰ ਤੋਂ ਲੈ ਕੇ ਪੈਰ ਤੱਕ ਰਾਜਾ ਨੂੰ ਗੌਰ ਨਾਲ ਦੇਖਿਆ ਤੇ ਹੈਰਾਨ ਹੁੰਦੇ ਹੋਏ ਕਹਿਣ ਲੱਗਿਆ, "ਭਾਈ ਸਾਹਿਬ, ਤੁਸੀਂ ਤੇ ਖੁਦ ਹੀ ਪੈਦਲ ਚੱਲਦੇ ਪਏ ਹੋ ਤੇ ਤੂੰ ਮੈਨੂੰ ਸਵਾਰੀ ਤੇ ਕਿਵੇਂ ਬਿਠਾਏਗਾ?" ਰਾਜਾ ਨੇ ਉਹਦੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਦੋਨੋਂ ਚੁੱਪਚਾਪ ਇਕੱਠੇ ਚੱਲਣ ਲੱਗ ਪਏ। ਹਜੇ ਉਹ ਥੋੜ੍ਹੀ ਹੀ ਦੂਰ ਗਏ ਸੀਗੇ ਕਿ ਉਹ ਦੋਨੋਂ ਇੱਕ ਖੇਤ ਦੇ ਕਿਨਾਰੇ ਤੋਂ ਗੁਜ਼ਰੇ, ਜਿਹਦੇ ਵਿੱਚ ਕਣਕ ਦੀ ਫਸਲ ਝੂਮ ਰਹੀ ਸੀਗੀ। ਕਿਸਾਨ ਨੇ ਕਿਹਾ, "ਕਿੰਨੀ ਸ਼ਾਨਦਾਰ ਫਸਲ ਹੈ।" ਰਾਜਾ ਬੋਲਿਆ, "ਹਾਂ, ਫਸਲ ਤੇ ਬਹੁਤ ਹੀ ਅੱਛੀ ਹੈ, ਪਰ ਇਹ ਨਹੀਂ ਪਤਾ ਕਿ ਇਹ ਕੱਟੀ ਹੋਈ ਫਸਲ ਹੈ ਜਾਂ ਬਿਨਾਂ ਕੱਟੀ ਹੋਈ।" ਕਿਸਾਨ ਚਲਦੇ ਚਲਦੇ ਰੁਕ ਗਿਆ ਤੇ ਚਿੜਦੇ ਹੋਏ ਬੋਲਿਆ, "ਭਲੇ ਮਾਨਸ, ਤੈਨੂੰ ਨਜ਼ਰ ਨਹੀਂ ਆ ਰਿਹਾ ਕਿ ਇਹ ਫਸਲ ਕੱਟੀ ਹੋਈ ਹੈ ਜਾਂ ਬਿਨਾਂ ਕੱਟੀ ਹੋਈ?" ਰਾਜਾ ਨੇ ਹੌਲੇ ਜਿਹੇ ਕਿਹਾ, "ਮੇਰੇ ਭਰਾ, ਬਹੁਤ ਸਾਰੀ ਚੀਜ਼ਾਂ ਐਵੇਂ ਦੀ ਹੁੰਦੀਆਂ ਨੇ ਜੋ ਦਿਖਾਈ ਤੇ ਕੁਝ ਹੋਰ ਦਿੰਦੀਆਂ ਨੇ, ਪਰ ਹੁੰਦੀ ਕੁਝ ਹੋਰ ਨੇ।" ਬੇਚਾਰੇ ਕਿਸਾਨ ਦੀ ਸਮਝ ਵਿੱਚ ਇਹ ਗੱਲ ਨਹੀਂ ਆਈ।
ਉਹ ਤੇ ਬਿਲਕੁਲ ਚੁੱਪ ਹੀ ਰਿਹਾ। ਉਹ ਦੋਨੋਂ ਹਜੇ ਥੋੜ੍ਹੀ ਹੀ ਦੂਰ ਗਏ ਸੀ ਕਿ ਸਾਹਮਣੇ ਤੋਂ ਇੱਕ ਅਰਥੀ ਲਿਜਾਈ ਜਾ ਰਹੀ ਸੀ। ਲੋਕ ਇੱਕ ਮੁਰਦੇ ਨੂੰ ਸ਼ਮਸ਼ਾਨ ਘਾਟ ਲੈ ਜਾ ਰਹੇ ਸੀ। ਰਾਜਾ ਨੇ ਅਰਥੀ ਦੀ ਤਰਫ ਦੇਖਿਆ ਤੇ ਫਿਰ ਕਿਸਾਨ ਤੋਂ ਪੁੱਛਿਆ ਕਿ ਇਹ ਆਦਮੀ ਜਿੰਦਾ ਵੇ ਜਾਂ ਮੁਰਦਾ? ਕਿਸਾਨ ਨੇ ਹੈਰਾਨੀ ਨਾਲ ਰਾਜਾ ਦੀ ਤਰਫ ਦੇਖਿਆ ਤੇ ਕਿਹਾ, ਤੈਨੂੰ ਦਿਖਾਈ ਨਹੀਂ ਦਿੰਦਾ ਕਿ ਇਹ ਜਿੰਦਾ ਵੇ ਜਾਂ ਮਰਿਆ ਹੋਇਆ? ਅਗਰ ਇਹ ਜਿੰਦਾ ਹੁੰਦਾ ਤਾਂ ਲੋਕੀ ਇਹਨੂੰ ਸ਼ਮਸ਼ਾਨ ਘਾਟ ਕਿਉਂ ਲੈ ਕੇ ਜਾਂਦੇ? ਮੈਨੂੰ ਤੇ ਲੱਗਦਾ ਵੇ ਕਿ ਤੇਰੇ ਦਿਮਾਗ ਦਾ ਜ਼ਰੂਰ ਕੋਈ ਪੇਚ ਢਿੱਲਾ ਹੈਗਾ। ਇਸ ਤੋਂ ਬਾਅਦ ਦੋਨੋਂ ਅੱਗੇ ਵਧਣ ਲੱਗੇ। ਚਲਦੇ ਚਲਦੇ ਹੁਣ ਸ਼ਾਮ ਹੋ ਚੁੱਕੀ ਸੀ। ਕਿਸਾਨ ਦਾ ਪਿੰਡ ਆ ਚੁੱਕਿਆ ਸੀ। ਉਹਨੇ ਰਾਜਾ ਤੋਂ ਪੁੱਛਿਆ, ਕਿਉਂ ਭਰਾਵਾ, ਤੂੰ ਕਿੱਥੇ ਜਾਏਗਾ? ਰਾਜਾ ਨੇ ਕਿਹਾ, ਮੇਰੀ ਮੰਜ਼ਿਲ ਤੇ ਹਜੇ ਕੋਸੋਂ ਦੂਰ ਹੈਗੀ, ਪਰ ਮੈਂ ਸੋਚ ਰਿਹਾ ਵਾਂ ਕਿ ਮੈਂ ਹੁਣ ਸਵੇਰੇ ਹੀ ਜਾਵਾਂ, ਕਿਉਂਕਿ ਮੈਂ ਥੱਕ ਵੀ ਗਿਆ ਵਾਂ ਤੇ ਮੈਨੂੰ ਭੁੱਖ ਵੀ ਲੱਗ ਰਹੀ ਹੈ। ਤੁਹਾਡੇ ਪਿੰਡ ਵਿੱਚ ਕੋਈ ਸਰਾਏ ਤੇ ਜ਼ਰੂਰ ਹੋਏਗੀ। ਦਿਹਾਤੀ ਬੜੇ ਮਹਿਮਾਨ ਨਵਾਜ਼ ਹੁੰਦੇ ਨੇ। ਕਿਸਾਨ ਨੇ ਸੋਚਿਆ ਕਿ ਇਹ ਬੇਚਾਰਾ ਰਾਤੀਂ ਕਿੱਥੇ ਜਾਏਗਾ, ਕਿੱਥੇ ਧੱਕੇ ਖਾਂਦਾ ਫਿਰੇਗਾ। ਪਤਾ ਨਹੀਂ ਇਹਦੇ ਕੋਲ ਪੈਸੇ ਵੀ ਹੈਗੇ ਜਾਂ ਨਹੀਂ। ਕਿਉਂ ਨਾ ਮੈਂ ਇਹਨੂੰ ਆਪਣੇ ਘਰ ਹੀ ਲੈ ਚਲਾਂ। ਇੱਕ ਰਾਤ ਦੀ ਤੇ ਗੱਲ ਹੈਗੀ, ਸਵੇਰੇ ਤੇ ਇਹ ਚਲਾ ਹੀ ਜਾਏਗਾ। ਕਿਸਾਨ ਬੋਲਿਆ, ਵੀਰ ਜੀ, ਇਹ ਤੇ ਛੋਟਾ ਜਿਹਾ ਪਿੰਡ ਹੈਗਾ, ਇੱਥੇ ਸਰਾਏ ਨਹੀਂ ਹੈਗੀ। ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ ਤੇ ਉੱਥੇ ਹੀ ਸੌਂ ਜਾਣਾ। ਰਾਜਾ ਨੇ ਕਿਹਾ, ਪਰਮਾਤਮਾ ਤੁਹਾਡਾ ਭਲਾ ਕਰੇ, ਤੁਹਾਡੇ ਘਰ ਵਿੱਚ ਕਿੰਨੇ ਆਦਮੀ ਨੇ? ਕਿਸਾਨ ਬੋਲਿਆ, ਤਿੰਨ ਆਦਮੀ ਹੈਗੇ ਆ, ਇੱਕ ਮੈਂ, ਮੇਰੀ ਪਤਨੀ ਤੇ ਮੇਰੀ ਇੱਕ ਧੀ ਹੈ। ਰਾਜਾ ਨੇ ਪੁੱਛਿਆ ਕਿ ਤੁਹਾਡੀ ਧੀ ਦਾ ਵਿਆਹ ਹੋ ਗਿਆ ਵੇ? ਕਿਸਾਨ ਬੋਲਿਆ, ਨਹੀਂ, ਹਾਲੇ ਤੇ ਨਹੀਂ ਹੋਇਆ, ਪਰ ਮੈਂ ਸੋਚਿਆ ਵੇ ਕਿ ਇਸ ਸਾਲ ਫਸਲ ਵੇਚਣ ਤੋਂ ਬਾਅਦ ਉਹਦੇ ਹੱਥ ਪੀਲੇ ਕਰ ਦਵਾਂ। ਐਨੇ ਵਿੱਚ ਉਹ ਦੋਨੋਂ ਗੱਲਾਂ ਕਰਦੇ ਕਰਦੇ ਕਿਸਾਨ ਦੇ ਘਰ ਪਹੁੰਚ ਚੁੱਕੇ ਸੀਗੇ। ਕਿਸਾਨ ਨੇ ਆਪਣੇ ਘਰ ਦਾ ਦਰਵਾਜ਼ਾ ਖਟਖਟਾਇਆ। ਕਿਸਾਨ ਦੀ ਪਤਨੀ ਬੜੀ ਬੇਚੈਨੀ ਨਾਲ ਉਹਦਾ ਰਸਤਾ ਦੇਖ ਰਹੀ ਸੀ। ਉਹਨੇ ਜਦੋਂ ਕਿਸਾਨ ਨਾਲ ਇੱਕ ਅਜਨਬੀ ਆਦਮੀ ਨੂੰ ਦੇਖਿਆ ਤੇ ਥੋੜ੍ਹੀ ਹੈਰਾਨ ਜਿਹੀ ਹੋਈ। ਕਿਸਾਨ ਦਾ ਘਰ ਸੀਗਾ ਤੇ ਬੜਾ ਛੋਟਾ, ਪਰ ਬੜਾ ਹੀ ਸਾਫ਼ ਸੁਥਰਾ ਸੀ। ਲੱਗਦਾ ਸੀ ਕਿ ਕਿਸਾਨ ਨੇ ਆਪਣੀ ਸਾਰੀ ਉਮਰ ਦੀ ਕਮਾਈ ਇਸ ਘਰ ਤੇ ਹੀ ਲਗਾ ਤੀ ਸੀ। ਘਰ ਦੇ ਇੱਕ ਕੋਨੇ ਵਿੱਚ ਦੀਆ ਜਲ ਰਿਹਾ ਸੀ। ਅਚਾਨਕ ਇੱਕ ਦੂਜੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਅੰਦਰੋਂ ਦੀ ਇੱਕ ਕੁੜੀ ਬਾਹਰ ਆਈ। ਐਵੇਂ ਲੱਗਿਆ ਜਿਵੇਂ ਚਾਂਦਨੀ ਖੁਦ ਜ਼ਮੀਨ ਤੇ ਉਤਰ ਆਈ ਹੋਵੇ। ਕੁੜੀ ਨੇ ਹੌਲੀ ਜਿਹੀ ਰਾਜਾ ਨੂੰ ਸਲਾਮ ਕੀਤਾ ਤੇ ਇੱਕ ਤਰਫ ਖੜ੍ਹੀ ਹੋ ਗਈ। ਰਾਜਾ ਉਸ ਕੁੜੀ ਨੂੰ ਦੇਖ ਕੇ ਹੈਰਾਨ ਸੀ। ਫਿਰ ਆਪਣੇ ਆਪ ਨੂੰ ਸੰਭਾਲਦੇ ਹੋਏ ਉਹ ਬੋਲਿਆ, ਕਿੰਨਾ ਸੋਹਣਾ ਮਕਾਨ ਹੈਗਾ, ਪਰ ਸਿਰਫ ਇੱਕ ਇੱਟ ਦੀ ਕਮੀ ਹੈਗੀ। ਕਿਸਾਨ ਨੇ ਜਦੋਂ ਇਹ ਗੱਲ ਸੁਣੀ ਤੇ ਉਹ ਥੋੜ੍ਹਾ ਝੱਲਾ ਗਿਆ। ਉਹਨੇ ਸੋਚਿਆ ਕਿ ਮੈਂ ਇੰਨੀ ਮਿਹਨਤ ਨਾਲ ਇਹ ਮਕਾਨ ਬਣਾਇਆ ਵੇ, ਜਦ ਕਿ ਇਹ ਬੰਦਾ ਕਹਿ ਰਿਹਾ ਵੇ ਕਿ ਇਹਦੇ ਵਿੱਚ ਇੱਕ ਇੱਟ ਦੀ ਕਮੀ ਹੈਗੀ। ਕਿਸਾਨ ਬੋਲਿਆ, ਅੱਛਾ ਭਾਈ, ਇਹ ਸਾਰੀ ਗੱਲਾਂ ਛੱਡ, ਜਲਦੀ ਆਪਣੇ ਹੱਥ ਮੂੰਹ ਧੋ ਲੈ, ਫਿਰ ਆਪਾਂ ਖਾਣਾ ਖਾਂਦੇ ਆਂ।
ਘਰ ਵਿੱਚ ਆਲੂ ਤੇ ਪਾਲਕ ਦੀ ਸਬਜ਼ੀ ਬਣੀ ਸੀ। ਕਿਸਾਨ ਦੀ ਪਤਨੀ ਨੇ ਸੋਚਿਆ ਕਿ ਘਰ ਵਿੱਚ ਮਹਿਮਾਨ ਆਇਆ ਹੋਇਆ ਵੇ, ਇਸ ਲਈ ਉਹਨੇ ਥੋੜ੍ਹਾ ਜਿਹਾ ਹਲਵਾ ਵੀ ਬਣਾ ਲਿਆ। ਸਾਰਿਆਂ ਨੇ ਮਿਲ ਕੇ ਖਾਣਾ ਖਾ ਲਿਆ। ਰਾਜਾ ਨੇ ਵੀ ਖਾਣਾ ਖਾ ਕੇ ਆਪਣੇ ਹੱਥ ਮੂੰਹ ਧੋ ਲਏ। ਉਸ ਤੋਂ ਬਾਅਦ ਉਹ ਬੋਲਿਆ ਕਿ ਮੈਂ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਦੇਰ ਟਹਿਲਦਾ ਹੈਗਾ ਵਾਂ, ਇਹ ਸਿਹਤ ਵਾਸਤੇ ਬੜਾ ਹੀ ਚੰਗਾ ਹੁੰਦਾ ਵੇ। ਮੈਂ ਥੋੜ੍ਹੀ ਦੇਰ ਵਿੱਚ ਵਾਪਿਸ ਆ ਜਾਵਾਂਗਾ, ਤੁਸੀਂ ਦਰਵਾਜ਼ਾ ਬੰਦ ਕਰ ਲਓ। ਇਹ ਕਹਿ ਕੇ ਰਾਜਾ ਮਕਾਨ ਤੋਂ ਬਾਹਰ ਚਲਾ ਗਿਆ। ਕਿਸਾਨ ਨੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਫਿਰ ਕਹਿਣ ਲੱਗਿਆ, ਇਹ ਤੇ ਬੜਾ ਹੀ ਅਜੀਬ ਬੰਦਾ ਵੇ। ਪੂਰੇ ਰਸਤੇ ਇਹ ਐਸੀ ਉਲਟੀ ਸਿੱਧੀ ਗੱਲਾਂ ਕਰਦੇ ਹੋਏ ਆਇਆ ਵੇ ਕਿ ਮੇਰਾ ਦਿਮਾਗ ਖਰਾਬ ਕਰਤਾ ਇਹਨੇ। ਇਹ ਕਹਿ ਕੇ ਉਹਨੇ ਆਪਣੀ ਪਤਨੀ ਤੇ ਆਪਣੀ ਧੀ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਸਾਰੀ ਗੱਲਾਂ ਦੱਸ ਦਿੱਤੀਆਂ। ਕੁੜੀ ਨੇ ਆਪਣੇ ਪਿਓ ਦੀ ਗੱਲ ਬੜੇ ਹੀ ਧਿਆਨ ਨਾਲ ਸੁਣੀ ਤੇ ਫਿਰ ਬੋਲੀ, ਬਾਪੂ ਜੀ, ਇਹ ਆਦਮੀ ਕੋਈ ਬੇਵਕੂਫ ਨਹੀਂ, ਬਲਕਿ ਬੜਾ ਹੀ ਅਕਲਮੰਦ ਬੰਦਾ ਵੇ। ਕਿਸਾਨ ਥੋੜ੍ਹਾ ਜਿਹਾ ਝੱਲਾਇਆ ਤੇ ਬੋਲਿਆ, ਓ ਧੀਏ, ਤੂੰ ਸੋਚ ਤੇ ਸਹੀ, ਜਦੋਂ ਆਪਾਂ ਪੈਦਲ ਆ ਰਹੇ ਸੀ ਤਾਂ ਐਨੇ ਮੈਨੂੰ ਕਿਹਾ ਕਿ ਅਗਰ ਤੂੰ ਮੇਰੇ ਨਾਲ ਚੱਲਣਾ ਪਸੰਦ ਕਰੇ ਤਾਂ ਮੈਂ ਤੈਨੂੰ ਸਵਾਰੀ ਤੇ ਬਿਠਾ ਲਾਂਗਾ। ਐਵੇਂ ਦੀ ਗੱਲ ਭਲਾ ਕੋਈ ਅਕਲਮੰਦ ਆਦਮੀ ਕਰ ਸਕਦਾ ਵੇ? ਉਹ ਕੁੜੀ ਹੌਲੀ ਜਿਹੀ ਮੁਸਕਰਾਈ ਤੇ ਬੋਲੀ, ਬਾਪੂ ਜੀ, ਉਹਦਾ ਇਹ ਕਹਿਣਾ ਬਿਲਕੁਲ ਸਹੀ ਸੀਗਾ। ਜਦੋਂ ਕੋਈ ਆਦਮੀ ਪੈਦਲ ਸਫ਼ਰ ਕਰਦਾ ਵੇ ਤਾਂ ਥੋੜ੍ਹਾ ਜਿਹਾ ਫਾਸਲਾ ਵੀ ਕੱਟੇ ਨਹੀਂ ਕੱਟਦਾ, ਪਰ ਅਗਰ ਦੋ ਆਦਮੀ ਹੋਣ ਤੇ ਦੋਨੋਂ ਗੱਲਾਂ ਕਰਦੇ ਕਰਦੇ ਚੱਲਣ ਤੇ ਲੰਬਾ ਸਫ਼ਰ ਵੀ ਛੋਟਾ ਲੱਗਣ ਲੱਗਦਾ ਵੇ। ਸਵਾਰੀ ਤੇ ਬਿਠਾਣ ਦਾ ਉਸ ਆਦਮੀ ਦਾ ਮਤਲਬ ਇਹੀ ਸੀ ਕਿ ਆਓ, ਮੇਰੇ ਨਾਲ ਗੱਲਾਂ ਕਰਦੇ ਹੋਏ ਚਲੋ, ਤਾਂ ਤੁਹਾਨੂੰ ਥਕਾਨ ਮਹਿਸੂਸ ਨਹੀਂ ਹੋਵੇਗੀ ਤੇ ਤੁਹਾਨੂੰ ਐਵੇਂ ਲੱਗੇਗਾ ਜਿਵੇਂ ਤੁਸੀਂ ਕਿਸੇ ਸਵਾਰੀ ਤੇ ਜਾ ਰਹੇ ਹੋ। ਕਿਸਾਨ ਬੜੀ ਹੈਰਾਨੀ ਨਾਲ ਆਪਣੀ ਧੀ ਨੂੰ ਦੇਖਣ ਲੱਗਿਆ ਤੇ ਫਿਰ ਬੋਲਿਆ, ਖੈਰ ਚਲੋ, ਇਹ ਗੱਲ ਤੇ ਮੈਂ ਮੰਨ ਲਈ, ਪਰ ਅਰਥੀ ਨੂੰ ਦੇਖ ਕੇ ਉਹਨੇ ਇਹ ਕਿਉਂ ਕਿਹਾ ਕਿ ਇਹ ਜਿੰਦਾ ਵੇ ਜਾਂ ਮੁਰਦਾ? ਕੁੜੀ ਨੇ ਜਵਾਬ ਦਿੱਤਾ, ਬਾਪੂ ਜੀ, ਇਸ ਗੱਲ ਦਾ ਵੀ ਬੜਾ ਗਹਿਰਾ ਮਤਲਬ ਹੈਗਾ। ਅਗਰ ਕੋਈ ਅੱਛਾ, ਇਮਾਨਦਾਰ ਤੇ ਲੋਕਾਂ ਦਾ ਭਲਾ ਕਰਨੇ ਵਾਲਾ ਇਨਸਾਨ ਮਰਦਾ ਵੇ ਤਾਂ ਲੋਕ ਉਹਨੂੰ ਉਹਦੇ ਮਰਨੇ ਤੋਂ ਬਾਅਦ ਵੀ ਯਾਦ ਰੱਖਦੇ ਨੇ। ਉਹ ਲੋਕਾਂ ਦੀ ਯਾਦਾਂ ਵਿੱਚ ਜਿੰਦਾ ਰਹਿੰਦਾ ਵੇ। ਪਰ ਇਸ ਤੋਂ ਲਹਿਦਾ ਅਗਰ ਕੋਈ ਦੂਜਾ ਆਦਮੀ ਮਰਦਾ ਵੇ ਤੇ ਲੋਕ ਉਹਦੇ ਮਰਨੇ ਤੋਂ ਬਾਅਦ ਉਹਨੂੰ ਭੁੱਲ ਜਾਂਦੇ ਨੇ। ਉਹਦੇ ਪੁੱਛਣ ਦਾ ਇਹੀ ਮਤਲਬ ਸੀ ਕਿ ਮਰਨੇ ਵਾਲਾ ਇਨਸਾਨ ਕਿੱਦਾਂ ਦਾ ਇਨਸਾਨ ਸੀਗਾ। ਕਿਸਾਨ ਇਹ ਸੁਣ ਕੇ ਹੱਕਾ ਬੱਕਾ ਜਿਹਾ ਰਹਿ ਗਿਆ। ਫਿਰ ਉਹਨੂੰ ਇੱਕ ਗੱਲ ਹੋਰ ਯਾਦ ਆਈ, ਪਰ ਐਨੇ ਖੜ੍ਹੀ ਫਸਲ ਨੂੰ ਦੇਖ ਕੇ ਇਹ ਕਿਉਂ ਪੁੱਛਿਆ ਕਿ ਇਹ ਕੱਟੀ ਹੋਈ ਹੈ ਜਾਂ ਬਿਨਾਂ ਕੱਟੀ ਹੋਈ? ਕੁੜੀ ਨੇ ਕਿਹਾ, ਗੱਲ ਇਹ ਵੇ ਪਿਤਾ ਜੀ, ਕੁਝ ਕਿਸਾਨ ਫਸਲ ਦੇ ਪੱਕਣੇ ਤੋਂ ਪਹਿਲੇ ਹੀ ਉਹਨੂੰ ਵੇਚ ਦਿੰਦੇ ਨੇ। ਹੋ ਸਕਦਾ ਵੇ ਕਿ ਉਸ ਖੇਤ ਦੇ ਮਾਲਕ ਨੇ ਆਪਣੀ ਫਸਲ ਵੇਚ ਦਿੱਤੀ ਹੋਵੇ। ਐਸੇ ਹਾਲਾਤ ਵਿੱਚ ਤੇ ਉਹਦੇ ਲਈ ਇਸ ਖੇਤ ਦੀ ਫਸਲ ਕੱਟ ਚੁੱਕੀ ਹੈ ਤੇ ਉਹਨੇ ਫਸਲ ਦਾ ਦਾਮ ਵੀ ਵਸੂਲ ਕਰ ਲਿੱਤਾ। ਕਿਸਾਨ ਬੜੀ ਹੈਰਾਨੀ ਨਾਲ ਆਪਣੀ ਧੀ ਨੂੰ ਦੇਖਣ ਲੱਗਿਆ। ਥੋੜ੍ਹੀ ਦੇਰ ਉਹਨੇ ਆਪਣਾ ਸਿਰ ਧੁੰਨਿਆ, ਫਿਰ ਬੋਲਿਆ, "ਹੋ ਸਕਦਾ ਏ ਧੀਏ, ਤੇਰੀ ਇਹ ਗੱਲ ਵੀ ਸਹੀ ਹੋਵੇ, ਪਰ ਇਹਨੇ ਮੇਰੇ ਮਕਾਨ ਦੇ ਬਾਰੇ ਇਹ ਕਿਉਂ ਕਿਹਾ ਕਿ ਮਕਾਨ ਤੇ ਬੜਾ ਹੀ ਖੂਬਸੂਰਤ ਬਣਿਆ ਵੇ, ਪਰ ਇਹਦੇ ਵਿੱਚ ਇੱਕ ਇੱਟ ਦੀ ਕਮੀ ਵੇ?" ਕੁੜੀ ਕੁਝ ਝਿਜਕੀ, ਫਿਰ ਸ਼ਰਮਾ ਕੇ ਬੋਲੀ, "ਪਿਤਾ ਜੀ, ਇਹ ਗੱਲ ਉਹਨੇ ਮਕਾਨ ਦੇ ਬਾਰੇ ਨਹੀਂ ਕਹੀ ਸੀ, ਬਲਕਿ ਮੇਰੇ ਬਾਰੇ ਕਹੀ ਸੀ। ਮੇਰਾ ਅੱਗੇ ਦਾ ਇੱਕ ਦੰਦ ਟੁੱਟਿਆ ਹੋਇਆ ਵੇ। ਜਦੋਂ ਮੈਂ ਗੱਲ ਕਰਦੀ ਆਂ ਤਾਂ ਇਹ ਖਿੜਕੀ ਸਾਫ਼ ਦਿਖਾਈ ਦਿੰਦੀ ਐ। ਮਕਾਨ ਮੈਂ ਵਾਂ ਤੇ ਉਹ ਇੱਟ ਮੇਰਾ ਦੰਦ ਵੇ।" ਦੂਜੀ ਤਰਫ ਰਾਜਾ ਅਸਲ ਵਿੱਚ ਸੈਰ ਕਰਨ ਵਾਸਤੇ ਨਹੀਂ ਗਿਆ ਸੀ। ਉਹ ਤੇ ਦਰਵਾਜ਼ੇ ਦੇ ਬਾਹਰ ਹੀ ਖੜ੍ਹਿਆ ਉਹਨਾਂ ਦੀ ਗੱਲਾਂ ਸੁਣ ਰਿਹਾ ਸੀ। ਕੁੜੀ ਨੇ ਜਦੋਂ ਆਪਣੀ ਗੱਲ ਖਤਮ ਕਰਤੀ ਤਾਂ ਰਾਜਾ ਨੇ ਦਰਵਾਜ਼ਾ ਖਟਖਟਾਇਆ। ਕਿਸਾਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਰਾਜਾ ਨੂੰ ਕਹਿਣ ਲੱਗਿਆ, "ਭਾਈ, ਤੂੰ ਤੇ ਕੋਈ ਬਹੁਤ ਹੀ ਪਹੁੰਚਿਆ ਹੋਇਆ ਵਿਦਵਾਨ ਲੱਗਦਾ ਵੇ।" ਰਾਜਾ ਨੇ ਕਿਹਾ ਕਿ ਮੈਂ ਇੱਧਰ ਦਾ ਰਾਜਾ ਵਾਂ। ਮੈਂ ਪਰਮਾਤਮਾ ਨੂੰ ਧੰਨਵਾਦ ਕਰਦਾ ਵਾਂ ਕਿ ਮੈਨੂੰ ਜਿਵੇਂ ਦੀ ਪਤਨੀ ਚਾਹੀਦੀ ਸੀ, ਅੱਜ ਮੈਨੂੰ ਉਵੇਂ ਦੀ ਪਤਨੀ ਮਿਲ ਗਈ ਐ। ਇਹ ਕਹਿੰਦੇ ਹੋਏ ਰਾਜਾ ਨੇ ਆਪਣੀ ਕਮਰ ਤੇ ਬੰਨ੍ਹੀ ਹੋਈ ਇੱਕ ਥੈਲੀ ਖੋਲ੍ਹੀ ਤੇ ਉਹਦੇ ਵਿੱਚੋਂ 100 ਅਸ਼ਰਫੀਆਂ ਕੱਢੀ ਤੇ ਉਹ ਅਸ਼ਰਫੀਆਂ ਉਹ ਕਿਸਾਨ ਨੂੰ ਦਿੰਦੇ ਹੋਏ ਕਹਿਣ ਲੱਗਿਆ, "ਇਸ ਰਕਮ ਨਾਲ ਤੁਸੀਂ ਆਪਣੀ ਧੀ ਦੇ ਕੱਪੜੇ ਤੇ ਗਹਿਣੇ ਬਣਵਾਓ। ਠੀਕ ਇੱਕ ਹਫ਼ਤੇ ਬਾਅਦ ਮੈਂ ਬਾਰਾਤ ਲੈ ਕੇ ਆਵਾਂਗਾ। ਫਿਲਹਾਲ ਤੇ ਮੈਂ ਮਹਿਲ ਵਾਪਿਸ ਜਾ ਰਿਹਾ ਵਾਂ।" ਕਿਸਾਨ ਤੇ ਉਹਦੀ ਪਤਨੀ ਹੈਰਾਨੀ ਨਾਲ ਇੱਕ ਦੂਜੇ ਦਾ ਮੂੰਹ ਤੱਕ ਰਹੇ ਸੀਗੇ। ਉਹਨਾਂ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਕੋਈ ਸੁਪਨਾ ਹੈ ਜਾਂ ਹਕੀਕਤ। ਰਾਜਾ ਆਪਣੇ ਮਹਿਲ ਵਾਪਸ ਆ ਗਿਆ ਤੇ ਉਹਨੇ ਆਪਣੇ ਵਜ਼ੀਰ ਨੂੰ ਵਿਆਹ ਦੀ ਤਿਆਰੀਆਂ ਕਰਨ ਦਾ ਹੁਕਮ ਦੇ ਤਾ। ਠੀਕ ਇੱਕ ਹਫ਼ਤੇ ਤੋਂ ਬਾਅਦ ਰਾਜਾ ਦੀ ਸ਼ਾਹੀ ਬਾਰਾਤ ਉਸ ਪਿੰਡ ਵਿੱਚ ਆਈ। ਮੰਨੋ ਜੰਗਲ ਵਿੱਚ ਮੰਗਲ ਹੋ ਗਿਆ ਵੇ। ਉਸ ਪਿੰਡ ਵਿੱਚ ਐਸੀ ਚਹਿਲ-ਪਹਿਲ ਰਹੀ ਕਿ ਜਿਵੇਂ ਕੋਈ ਜਸ਼ਨ ਦਾ ਮਾਹੌਲ ਹੋਵੇ। ਦੂਰ-ਦੂਰ ਦੇ ਪਿੰਡਾਂ ਨੂੰ ਦਾਵਤ ਦਿੱਤੀ ਗਈ। ਰਾਜਾ ਨੇ ਇੰਨਾ ਧਨ ਵੰਡਿਆ ਕਿ 20-20 ਕੋਸ ਦੂਰ ਤੱਕ ਕੋਈ ਆਦਮੀ ਗਰੀਬ ਨਹੀਂ ਰਿਹਾ। ਰਾਜਾ ਨੇ ਵਿਆਹ ਕੀਤਾ ਤੇ ਆਪਣੀ ਅਕਲਮੰਦ ਤੇ ਖੂਬਸੂਰਤ ਰਾਣੀ ਨੂੰ ਲੈ ਕੇ ਮਹਿਲ ਵਾਪਸ ਆ ਗਿਆ। ਕੁੜੀ ਦੇ ਮਾਂ-ਪਿਓ ਖੁਸ਼ ਸੀਗੇ ਕਿ ਉਹਨਾਂ ਦੀ ਧੀ ਇੱਕ ਮਹਿਲ ਦੀ ਰਾਣੀ ਬਣ ਗਈ ਹੈ। ਕੁੜੀ ਵੀ ਖੁਸ਼ ਸੀ ਕਿ ਉਹਨੂੰ ਪਤੀ ਦੇ ਰੂਪ ਵਿੱਚ ਇੱਕ ਰਾਜਾ ਮਿਲ ਗਿਆ ਵੇ। ਰਾਜਾ ਵੀ ਖੁਸ਼ ਸੀ ਕਿ ਉਹਨੂੰ ਉਹਦੇ ਪਸੰਦ ਦੀ ਰਾਣੀ ਮਿਲ ਚੁੱਕੀ ਹੈ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਹੀ ਪਸੰਦ ਆਈ ਹੋਵੇਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਅੱਛੇ ਅੱਛੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।